ਜਿਨ੍ਹਾਂ ਵੀਰਾਂ ਕੋਲ ਤੀਹ ਐਚ ਪੀ ਦਾ ਟਰੈਕਟਰ ਹੈ ਨਾ, ਹੁਣ ਉਹਨਾਂ ਨੂੰ ਵੀ ਅਠਾਰਾਂ ਅਠਾਰਾਂ ਵੀਹ ਵੀਹ ਫੁੱਟ ਟਰਾਲੇ ਕੱਢ ਲੈਣਗੇ ਖੇਤ ਦੇ ਵਿੱਚੋਂ, ਭਾਵੇਂ ਕਾਹਦਾ ਹੀ ਭਰਿਆ ਹੋਵੇ, ਗੰਨੇ ਤੋਂ ਲੈ ਕੇ ਕਣਕ, ਝੋਨਾ, ਸਰ੍ਹੋਂ ਹੋਵੇ, ਭਾਵੇਂ ਕੁਛ ਹੀ ਭਰ ਲਓ, ਮਿੱਟੀ ਵੀ ਭਰ ਲਓ, ਉਹ ਵੀ ਕੱਢ ਦੇਗਾ। ਤੀਹ ਐਚ ਪੀ ਦਾ ਟਰੈਕਟਰ ਵੀ ਕੱਢ ਦੇਗਾ। ਕਾਰਨ ਕੀ ਹੈ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਕਿੰਨਾ ਦੇ ਕੰਮ ਦੀ ਟਰਾਲੀ ਹੈ, ਕਿੰਨਾ ਦੇ ਏਰੀਏ 'ਚ ਕਾਮਯਾਬ ਹੈ, ਸਾਰਾ ਵੀਡੀਓ ਦੇ ਵਿੱਚ ਦੱਸਿਆ ਹੈਗਾ। ਵੀਡੀਓ ਨੂੰ ਸ਼ੇਅਰ ਕਰ ਦਿਆ ਸਭ ਨਾਲੋਂ ਪਹਿਲਾਂ। ਇਹ ਬਣਾਈ ਜੀ ਇਨੋਵੇਸ਼ਨ ਜੈਲਦਾਰ ਵਾਲਿਆਂ ਨੇ, ਠੀਕ ਹੈ ਜੀ। ਤੇ ਜੇ ਮੈਂ ਇਹਦੀ ਗੱਲ ਕਰਾਂ, ਇਹ ਬਣਾਉਂਦੇ ਨੇ ਵੱਡੇ ਟਰਾਲੇ। ਆਪਣੇ ਏਰੀਏ ਸ਼ਾਇਦ ਤੱਕ ਨਹੀਂ ਵੀ ਹੈਗੇ, ਕੁਛ ਏਰੀਏ ਦੇ ਵਿੱਚ ਮੰਨ ਲਓ ਗਿਆਰਾਂ ਫੁੱਟ ਦੀ ਟਰਾਲੀ ਚੱਲਦੀ, ਮੈਂ ਸਾਰਿਆਂ ਨੂੰ ਨਹੀਂ ਟਾਰਗੇਟ ਕਰਦਾ ਪਿਆ, ਕੁਛ ਏਰੀਏ 'ਚ ਚੱਲਦੀ ਗਿਆਰਾਂ ਫੁੱਟ ਦੀ Normal trolley, ਉਹਨੂੰ ਵੀ ਟਰਾਲਾ ਕਹਿੰਦੇ, ਬਾਹਰ ਡਬਲ ਟਾਇਰ ਹੁੰਦੇ ਉਹਨੂੰ ਟਰਾਲਾ ਵੀ ਕਹਿ ਦਿੰਦੇ ਨੇ। ਇਹ ਬਣਾਉਂਦੇ ਆ ਬਾਈ ਹੋਣੀ। ਜੇ ਮੈਂ ਇਹਨਾਂ ਦੀ ਗੱਲ ਕਰਾਂ, ਇਹ ਘੱਟੋ ਘੱਟ ਸੋਲਾਂ ਫੁੱਟ ਤੋਂ ਲੈ ਕੇ ਬਸ ਵੱਧਦੇ ਤੁਰੇ ਜਾਂਦੇ, ਸੋਲਾਂ, ਅਠਾਰਾਂ, ਉੱਨੀ, ਵੀਹ, ਠੀਕ ਹੈ। ਜਿੰਨਾ ਮਰਜ਼ੀ ਬਣਵਾ ਲਓ ਬਾਈਆਂ ਤੋਂ ਟਰਾਲਾ, ਤਾਂ ਕਿੱਡਾ ਮਰਜ਼ੀ ਤਿਆਰ ਕਰਵਾ ਲਓ। ਇਹਦੇ ਵਿੱਚ ਗੱਲ ਕੀ ਹੈ, ਤੀਹ ਐਚ ਪੀ ਦਾ ਟਰੈਕਟਰ ਵੀ ਬਾਹਰ ਕੱਢੇਗਾ, ਕਿਉਂਕਿ ਇਹਦੇ ਵਿੱਚ ਪੀ ਟੀ ਓ ਦਾ ਜਿਹੜਾ ਸਿਸਟਮ ਹੈ ਜਿਹੜਾ ਇੰਸਟਾਲ ਕੀਤਾ ਹੋਇਆ, ਪੀ ਟੀ ਓ ਵਰਕ ਲੈਂਦੇ ਆ ਪੀ ਟੀ ਓ ਤੋਂ, ਯਾਨੀ ਕਿ ਟਰਾਲੀ ਮਿੱਟੀ ਦੀ ਵੀ ਭਰੀ ਖੁੱਭੀ ਹੋਏਗੀ ਨਾ, ਉਹ ਵੀ ਨਿਕਲ ਜੇਗੀ ਸਿਰਫ ਪੀ ਟੀ ਓ ਦੇ ਸਹਾਰੇ 'ਤੇ। ਇਹਦੇ ਵਿੱਚ ਜਿਹੜਾ ਮਟੀਰੀਅਲ ਲੱਗਦਾ ਉਹ ਬਾਈ ਹੋਣੀ ਬਹੁਤ ਹੈਵੀ ਲਾਉਂਦੇ ਨੇ। ਮਗਰੋਂ ਭਾਵੇਂ ਜਿਵੇਂ ਮਰਜ਼ੀ ਬੈਂਪਰ ਲਾ ਕੇ ਜਿਹੜੇ ਟੱਕਰ ਲਾਉਂਦੇ ਨੇ ਵੀ ਜ਼ੋਰ ਲਵਾਉਂਦੇ ਨੇ, ਭੋਰਾ ਵੀ ਲੋਹਾ ਹਿੱਲ ਨਹੀਂ ਸਕਦਾ, ਭੋਰਾ ਵੀ। ਅਤੇ ਆਹ ਪੀ ਟੀ ਓ ਦੀ ਡਰਾਈਵ ਜਾਂਦੀ ਹੈ, ਠੀਕ ਹੈ ਜੀ। ਇਹ ਹਰ ਇੱਕ ਟਰੈਕਟਰ ਨੂੰ ਮੈਚ ਕਰਕੇ ਦਿੱਤੀ ਜਾਂਦੀ, ਐ ਨਹੀਂ ਗੀ ਵੀ ਇਹ ਪੰਜ ਸੌ ਪਝੱਤਰ ਮਗਰ ਵੀ ਇਹ ਪਾ ਲਓ, ਦੋ ਸੌ ਪਝੱਤਰ ਮਗਰ ਵੀ ਇਹ ਪਾ ਲਓ, ਠੀਕ ਹੈ। ਗੇਅਰ ਲੀਵਰ ਡਿਸਅੰਗੇਜ ਦਾ ਦਿੱਤਾ ਹੋਇਆ ਇਹ। ਅਤੇ ਇਸ ਤੋਂ ਇਲਾਵਾ ਬਣਾ ਬਣਦੀਆਂ ਕਿੱਥੇ, ਹੁਸ਼ਿਆਰਪੁਰ ਦੇ ਅੰਦਰ ਬਾਈਆਂ ਦੀ ਆ ਲੋਕੇਸ਼ਨ ਹੈ। ਪੋਸਟਰ ਤੁਸੀਂ ਰੋਕ ਕੇ ਪੜ੍ਹ ਲਿਆ ਜੀ, ਮੈਂ ਤੁਹਾਨੂੰ ਇਕੱਲਾ ਇਹਦੇ ਸਪੈਸੀਫਿਕੇਸ਼ਨ ਦੱਸ ਦਿੰਦਾ ਇਹਦੇ ਵਿੱਚ ਫਾਇਦਾ ਕੀ ਹੈ। ਜਿਵੇਂ ਕਿ ਹੁਣ ਆਹ ਗੋਲ ਪੈਪ ਲੱਗੀ ਹੋਈ ਹੈ ਜਮਾਂ ਬਾਡੀ ਦੇ ਉਤਲੇ ਬੰਨੇ, ਇਹ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਨੇ ਆਲੂ ਢੋਣੇ ਨੇ, ਠੀਕ ਹੈ। ਆਲੂਆਂ ਦੇ ਵਿੱਚ ਕੀ ਦਿੱਕਤ ਆਉਂਦੀ, ਜਿਹੜਾ ਦੂਜਾ ਹੁੰਦਾ ਨਾ ਜਿਹਦੇ ਵਿੱਚ ਚੜਾਈ ਹੁੰਦੀ ਆ, ਇੱਕ ਟੇਪਰ ਟਾਈਪ ਬਣੀ ਹੁੰਦੀ ਹੈ, ਪੱਤੀ ਲੱਗੀ ਹੁੰਦੀ, ਯਾਨੀ ਪੱਤੀ ਕਹਿ ਲਓ ਜਾਂ ਉਹਨੂੰ ਕੁਛ ਹੋਰ ਕਹਿੰਦੇ ਨੇ ਵੈਸੇ ਤਾਂ। ਉਹਦੇ ਵਿੱਚ ਕੀ ਹੈ, ਜਦੋਂ ਬੋਰੀ ਰੱਖੀ ਜਾਂਦੀ ਨਾ ਆਲੂਆਂ ਦੀ, ਤਾਂ ਉਹ ਜੰਪ ਲੱਗਦਾ ਤਾਂ ਆਲੂ ਅੰਦਰੋਂ ਡੈਮੇਜ ਹੁੰਦੇ ਨੇ, ਬੋਰੀ ਵੀ ਫਟ ਜਾਂਦੀ ਹੈ, ਠੀਕ ਹੈ। ਅਤੇ ਇਹਦੇ ਵਿੱਚ ਕੀ ਹੈ, ਇਹ ਟੇਪਰ ਹੋਣ ਕਰਕੇ ਡੈਮੇਜ ਨਹੀਂ ਹੁੰਦੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਜਿਹੜੀ ਇਹ ਪੈਪ ਹੈ ਇਹ ਸਭ ਨਾਲੋਂ ਹੈਵੀ ਆਉਂਦੀ ਆ, ਸਾਰਿਆਂ ਨਾਲੋਂ ਹੈਵੀ ਪੈਪ ਲੱਗਦੀ ਹੈ। ਇਹਦੇ ਉੱਤੇ ਕੋਈ ਵੀ ਪੈਪ ਨਹੀਂ ਬਣੀ ਵੀ ਜਿਹੜੀ ਹੈਵੀ ਬਣ ਜੇ ਇੰਨੇ ਏਰੀਏ ਦੇ ਵਿੱਚ। ਜਿਹੜਾ ਇਹ ਆ, ਜੇ ਆਪਾਂ ਮਾਲਵੇ ਲਈ ਟਰਾਲੀ ਤਿਆਰ ਕਰਵਾਉਣੀ ਹੈ ਨਾ, ਫਿਰ ਇਹ ਜਿਹੜਾ ਵਿੱਡ ਹੈ ਦੂਜਾ ਪੱਤੀਆਂ ਵਾਲਾ ਐਂਗਲਾਂ ਵਾਲਾ ਹੋ ਜਾਏਗਾ ਅਤੇ ਉਹ ਸਸਤਾ ਹੋ ਜਾਏਗਾ, ਰੇਟ ਘੱਟ ਜਾਏਗਾ। ਜਿਵੇਂ ਹੁਣ ਇਹ ਆਮ ਟਰਾਲੀ ਪੰਜ ਤੋਂ ਛੇ ਲੱਖ 'ਚ ਜਾਂਦੀ ਆ। ਬਾਕੀ ਤੁਸੀਂ ਪੜ੍ਹ ਵੀ ਲਓ, ਅਠਾਰਾਂ ਫੁੱਟ ਲੰਬਾਈ, ਸੱਤ ਪੁਆਇੰਟ ਸੱਤ ਫੁੱਟ ਛੇ ਇੰਚ ਚੌੜਾਈ, ਦੋ ਫੁੱਟ ਦੀ ਜਿਹੜੇ ਆ ਥੱਲੋਂ ਬਾਡੀ ਹੈ, ਤਿੰਨ ਫੁੱਟ ਇਹਦੇ ਵਿੱਡ ਹੈ। P T O double jack, double jack ਵੀ ਆਉਂਦੇ ਨੇ ਥੱਲੇ, ਸਿੰਗਲ ਜੈਕ ਦੇ ਉੱਤੇ ਨਹੀਂ ਐਡੀ ਵੱਡੀ ਟਰਾਲੀ ਚੱਲਦੀ, ਡਬਲ ਜੈਕ ਦੇ ਉੱਤੇ ਵਰਕ ਕਰਦੀ ਹੈ।
ਅਤੇ ਇੱਕ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਮੈਂ ਦੱਸ ਰਿਹਾ ਸੀ ਪਹਿਲਾਂ ਗੰਨੇ ਦੇ ਉੱਤੇ, ਕਿਉਂਕਿ ਗੰਨੇ ਦੇ ਉੱਤੇ ਦੋ ਸੌ, ਢਾਈ ਸੌ, ਤਿੰਨ ਸੌ ਕੁਆਂਟਲ ਵਜਨ, ਚਾਰ ਸੌ ਕੁਆਂਟਲ ਵੀ ਹੋ ਜਾਂਦਾ, ਪਤਾ ਹੀ ਨਹੀਂ ਬਾਕੀ ਕਿੰਨਾ ਲੱਦ ਲੈਂਦੇ ਗੰਨਾ। ਤਾਂ ਉੱਥੇ ਕੀ ਹੈ, ਪੰਜ ਸੱਤ ਟਰੈਕਟਰਾਂ ਦੀ ਜ਼ਰੂਰਤ ਪੈਂਦੀ ਹੈ ਖੇਤ ਚੋਂ ਕੱਢਣ ਵਾਸਤੇ ਇੱਕ ਟਰਾਲੀ ਨੂੰ। ਤਾਂ ਹੁਣ ਉੱਥੇ ਤੀਹ ਐਚ ਪੀ ਦਾ ਟਰੈਕਟਰ ਵੀ ਕੱਢ ਲੈਣਾ, ਜਿਵੇਂ ਯੂਪੀ ਸਾਈਡ ਹੋ ਗਿਆ, ਠੀਕ ਆ, ਉੱਧਰਲੀ ਸਾਈਡ ਗੰਨਾ ਹੁੰਦਾ, ਜਾਂ ਆਪਣੇ ਇੱਧਰ ਪੰਜਾਬ ਸਾਈਡ ਜਲੰਧਰ ਏਰੀਏ 'ਚ ਜਾਂ ਉੱਧਰ ਦੂਸਰੇ ਹੁਸ਼ਿਆਰਪੁਰ ਏਰੀਏ 'ਚ ਹੁੰਦਾ ਗੰਨਾ, ਠੀਕ ਹੈ ਜੀ। ਤਾਂ ਉੱਥੇ ਜ਼ਿਆਦਾ ਟਰਾਲੀ ਚੱਲਦੀ ਹੈ। ਇੱਕ ਬਾਈਆਂ ਦੀ ਸਾਰਿਆਂ ਨਾਲੋਂ ਵਧੀਆ ਗੱਲ ਇਹ ਆ, ਇਹਨਾਂ ਨੇ ਬਾਈਆਂ ਨੇ ਇੱਕ ਤਾਂ ਲਾਈਟਾਂ ਇਹ ਇਕੱਲੀਆਂ ਦਿਖਾਉਣ ਨੂੰ ਨਹੀਂ, ਇੱਕ ਜਿਹੜੇ ਰੇਡੀਅਮ ਸਟਿੱਕਰ, ਇਹ ਸਾਰਿਆਂ ਨਾਲੋਂ ਵਧੀਆ ਗੱਲ ਹੈ, ਕਿਉਂਕਿ ਐਕਸੀਡੈਂਟ ਹੋਣ ਤੋਂ ਪਹਿਲਾਂ ਇਹ ਬਚਾਉਂਦੇ ਨੇ। ਇਹ ਕੋਈ ਡੈਕੋਰੇਸ਼ਨ ਦਾ ਪਾਰਟ ਨਹੀਂ ਗਾ, ਇਹ ਆਮ ਟਰਾਲੀ ਵਾਲੇ ਨੂੰ ਵੀ ਲਾਉਣਾ ਚਾਹੀਦਾ। ਮੈਂ ਇਹੀ ਆਖਾਂਗਾ ਵੀ ਕੋਈ ਵੀ ਟਰਾਲੀਆਂ ਤਿਆਰ ਕਰਦਾ ਨਾ ਮਿਸਤਰੀ, ਤਾਂ ਉਹਨੂੰ ਵੀ ਲਾਉਣੀਆਂ ਚਾਹੀਦੀਆਂ। ਮੈਂ ਇਹਨਾਂ ਦੀ ਕੋਈ ਉਹ ਨਹੀਂ ਕਰ ਰਿਹਾ ਗਾ ਵੀ ਆਖਾਂ ਵੀ ਇਹਨਾਂ ਨੇ ਲਾਤੇ ਆ, ਹੋਰ ਵੀ ਲਾ ਰਹੇ ਨੇ, ਪਰ ਜਿਹੜੇ ਨਹੀਂ ਲਾ ਰਹੇ ਉਹਨਾਂ ਨੂੰ ਵੀ ਲਾਉਣੇ ਚਾਹੀਦੇ, ਕਿਉਂਕਿ ਮਗਰੋਂ ਜਗਦੇ ਨੇ ਨਾ ਤਾਂ ਦੂਰੋਂ ਪਤਾ ਲੱਗ ਜਾਂਦਾ ਵੀ ਟਰਾਲੀ ਜਾ ਰਹੀ, ਨਹੀਂ ਤਾਂ ਮਗਰ ਕੁਛ ਨਹੀਂ ਪਤਾ ਲੱਗਦਾ ਗਾ ਕਿਸੇ ਨੂੰ। ਅਤੇ ਉਹ ਥੱਲੇ ਲੱਗਾ ਜੈਕ ਜੀ। ਹੁਣ ਡਬਲ ਧੂਰੇ ਵਾਲੇ 'ਚ ਕੀ ਇਹਨਾਂ ਨੇ ਬਾਈਆਂ ਨੇ ਕੀਤਾ, ਜੈਕ ਲਾ ਤਾ, ਮਗਰਲੇ ਜਿਹੜੇ ਟਾਇਰ ਚੱਕੇ ਜਾਂਦੇ ਨੇ ਖਾਲੀ ਦੇ ਉੱਤੇ, ਅਤੇ ਜਦੋਂ ਭਰਿਆ ਹੁੰਦਾ ਗੰਨਾ ਵਗੈਰਾ ਭਰਿਆ ਹੁੰਦਾ ਤਾਂ ਉਦੋਂ ਕੀ ਥੋੜ੍ਹਾ weight ਅਗਲੇ ਟਾਇਰਾਂ 'ਤੇ ਜ਼ਿਆਦਾ ਹੋ ਜਾਂਦਾ, ਜਿੱਥੇ ਪੀ ਟੀ ਓ ਡਰਾਈਵ ਮਿਲਦੀ ਆ, ਤਾਂ ਉਹ ਹੈਲਪ ਕਰ ਦਿੰਦਾ, ਯਾਨੀ ਕਿ ਆਪਣੇ ਖੇਤ 'ਚੋਂ ਬਾਹਰ ਕੱਢਣ ਨੂੰ ਥੋੜ੍ਹਾ weight ਘੱਟ ਘੱਟ ਜਾਂਦਾ। ਚੱਕ ਤਾਂ ਨਹੀਂ ਸਕਦਾ ਕਿਉਂਕਿ ਪ੍ਰੈਸ਼ਰ ਜੈਕ ਇੰਨਾ weight ਨੂੰ ਚੱਕ ਨਹੀਂ ਸਕਦਾ। ਅਤੇ ਇਹਦੇ ਵਿੱਚ ਦੋ ਟੂਲ ਬਾਕਸ ਲੱਗੇ ਨੇ, ਇਹਦੇ ਥੱਲੇ ਹੀ ਅਲਟੀਨੇਟਰ ਲੱਗਾ, ਇਹਦੇ ਵਿੱਚ ਹੀ ਚਾਰਜਿੰਗ ਦਾ ਸਾਰਾ ਸਿਸਟਮ ਹੈ, ਠੀਕ ਹੈ ਜੀ। ਅਤੇ ਵੱਖਰਾ ਹੀ ਹੈ, ਮੰਨ ਲਓ ਇਹਦੇ ਵਿੱਚ ਚਾਰਜਿੰਗ ਦਾ ਵੀ ਰਹਿਣ ਵਾਲਾ। ਅਤੇ ਇਹਦਾ ਜਿਹੜਾ weight ਹੈ ਪਚੱਤਰ ਕੁਆਂਟਲ ਆ, ਟਰਾਲੀ ਦਾ weight ਹੈ ਪਚੱਤਰ ਕੁਆਂਟਲ। ਅਤੇ ਜੇ ਮੈਂ ਆਮ ਮਾਨਸਾ ਏਰੀਏ 'ਚ ਗੱਲ ਕਰਾਂ, ਸ਼ਾਇਦ ਕਈਆਂ ਕੋਲੇ ਹੋਏਗੀ ਵੀ, ਮੈਂ ਇਹ ਨਹੀਂ ਕਹਿੰਦਾ ਸਾਰਿਆਂ ਕੋਲੇ ਨਹੀਂ ਹੈਗੀ, ਹੈਗੀਆਂ ਵੀ ਨੇ ਮਾਨਸਾ ਏਰੀਏ 'ਚ, ਪਰ ਜੇ ਆਮ ਗੱਲ ਕਰਾਂ ਮਾਨਸਾ ਏਰੀਏ 'ਚ ਪਚੱਤਰ ਕੁਆਂਟਲ ਝੋਨਾ ਪਾ ਕੇ ਸਾਰਾ weight ਹੁੰਦਾ ਟਰਾਲੀ ਦਾ ਸਮੇਤ, ਠੀਕ ਹੈ ਜੀ, ਟਰਾਲੀ ਸਮੇਤ। ਵੈਸੇ ਟਰੈਕਟਰ ਵੀ ਵਿੱਚੇ ਧੁੱਲ ਜਾਂਦਾ ਪਚੱਤਰ ਕੁਆਂਟਲ 'ਚ, ਫਿਰ ਜਾ ਕੇ ਪੰਜਾਹ ਕੁ ਕੁਆਂਟਲ weight ਲੈ ਜਾਂਦੇ ਨੇ ਅਤੇ ਪੰਦਰਾਂ ਕੁਆਂਟਲ ਦੀ ਟਰਾਲੀ ਹੁੰਦੀ ਆਮ ਆਪਣੇ ਨੋਰਮਲ ਏਰੀਏ 'ਚ ਜੇ ਮੈਂ ਗੱਲ ਕਰਾਂ। ਅਤੇ ਇਕੱਲੀ ਟਰਾਲੀ ਟਰਾਲੀ ਦਾ weight ਪਚੱਤਰ ਕੁਆਂਟਲ ਹੈ, ਜਿੰਨਾ ਆਪਣੀ ਭਰੀ ਟਰਾਲੀ ਹੁੰਦੀ ਉਨੀ ਬਾਈਆਂ ਦੀ ਖਾਲੀ ਟਰਾਲੀ ਆ। ਇਹਦੀ ਇਹੀ ਗੱਲ ਹੈ ਵੀ ਜਿਹੜਾ ਛੋਟੇ ਤੋਂ ਛੋਟਾ ਟਰੈਕਟਰ ਵੀ ਇਹਨੂੰ ਬਾਹਰ ਖੇਤ 'ਚ ਕੱਢ ਲਏਗਾ। ਅਤੇ ਇੱਕ ਹੋਰ, ਇਹਦੇ ਮਗਰ ਜੇ ਤੁਸੀਂ ਪੁੱਠੀ ਸਾਈਡ ਟਰੈਕਟਰ ਪਾ ਦੋਗੇ ਨਾ, ਜੇ ਆਖੋ ਵੀ ਇਹਨੂੰ ਰੋਕ ਲਾਂਗੇ, ਤਾਂ ਮੰਨ ਕੇ ਚੱਲੋ ਤੀਹ ਐਚ ਪੀ ਦਾ ਟਰੈਕਟਰ ਵੀ ਸਾਰੇ ਟਰੈਕਟਰਾਂ ਨੂੰ ਖਿੱਚ ਕੇ ਲੈ ਜਾਏਗਾ, ਇਹ ਜਿਹੀ ਟਰਾਲੀ ਆ। ਕਿਉਂਕਿ ਜਿਹੜਾ weight ਹੈ ਨਾ, ਜਦੋਂ ਉਹ ਟਾਇਰਾਂ 'ਤੇ ਪੈ ਜਾਂਦਾ ਤਾਂ ਉਹ ਟਾਇਰ ਹੈ ਜਿਹੜੇ ਸਲਿੱਪ ਨਹੀਂ ਹੁੰਦੇ, ਠੀਕ ਹੈ। ਪੀ ਟੀ ਓ ਡਰਾਈਵ ਚੱਕਰ ਬਹੁਤ ਥੋੜ੍ਹੇ ਦਿੱਤੇ ਹੁੰਦੇ ਆ, ਯਾਨੀ ਕਿ ਮੈਚ ਕੀਤੇ ਹੁੰਦੇ, ਚਲੋ ਉਹਨਾਂ ਦੇ ਆ ਅਤੇ ਮੈਚ ਕੀਤੇ ਹੁੰਦੇ, ਥੋੜ੍ਹੀ ਡਰਾਈਵ ਜਾਂਦੀ ਹੈ, ਯਾਨੀ ਕਿ ਟੋਰਕ ਵੱਧ ਬਣ ਜਾਂਦੀ ਉਹਦੇ ਉੱਤੇ, ਟੋਰਕ ਵੱਧ ਬਣਦੀ ਅਤੇ ਉੱਤੇ ਤਾਂ weight ਪਿਆ ਹੁੰਦਾ, ਸਲਿੱਪ ਤਾਂ ਉਹ ਹੁੰਦੇ ਨਹੀਂ, ਅਤੇ ਇਸ ਲਈ ਉਹ ਅੱਗੇ ਵੱਧਦੇ ਨੇ, ਠੀਕ ਹੈ। ਇਹ ਇਹਦਾ ਮੇਨ ਕਨਸੈਪਟ ਆ। ਬਾਕੀ ਬਹੁਤ ਜੇ ਜ਼ਿਆਦਾ ਨੌਲੇਜ ਲੈਣੀ, ਨੰਬਰ ਸਕਰੀਨ 'ਤੇ ਚਾਲੂ। ਜੇ ਕਿਸੇ ਨੇ ਬੁਕਿੰਗ ਕਰਾਉਣੀ ਆ ਤਾਂ ਮੈਨੂੰ ਲੱਗਦਾ ਸੱਤ ਅੱਠ ਮਹੀਨਿਆਂ ਤੱਕ ਇਹ ਬਾਈ ਟਰਾਲੀ ਦਿੰਦੇ ਨੇ, ਠੀਕ ਹੈ। ਬੁਕਿੰਗ ਪਹਿਲਾਂ ਐਡਵਾਂਸ ਕਰਾਉਣੀ ਪੈਂਦੀ ਹੈ। ਜੇ ਆ ਡਬਲ ਧੂਰੇ 'ਚ ਕਰਨੀ ਤਾਂ ਇਹ ਡੇਢ ਸਾਲ ਦੀ ਬੁਕਿੰਗ ਆ ਮੈਨੂੰ ਲੱਗਦਾ, ਠੀਕ ਹੈ। ਬਾਕੀ ਤੁਸੀਂ ਫੁੱਲ ਇਨਫੋਰਮੇਸ਼ਨ ਨੰਬਰ ਤੋਂ ਲੈ ਸਕਦੇ। ਧੰਨਵਾਦ ਜੀ।